ਵਾਇਗੁਰ ਦੀ ਕਹਾਵਤ ਵਾਇਗੁਰ ਦੇ ਫਾਤੇ ਯਾਤਰਾ ਸਿਰਹੀ ਯੂਥ ਹੈ ਨਰੇੜ ਅਸੀਂ ਪਹੁੰਚ ਚੁੱਕੇ ਹਾਂ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਕਿ ਆਜੋ ਇਥੋਂ ਦੇ ਕਰਾਉਣੀ ਆ ਦਰਸ਼ਨ ਗੁਰਦੁਆਰਾ ਸਚ Khand ਅੰਗੀਠਾ ਸਾਹਿਬ ਮਸਤੂਆਣਾ ਸਾਹਿਬ ਅਸੀਂ ਪਹੁੰਚ ਕੇ ਗੁਰਦੁਆਰਾ ਸਾਹਿਬ ਕਰੋ ਜੀ ਦਰਸ਼ਨ ਪਹਿਲਾਂ ਦਾ ਨਾਲ ਦੀ ਨਾਲ ਗੁਰਦਾਰ ਸਾਹਿਬ ਦੇ ਦਰਸ਼ਨ ਕਰਵਾਵਾਂ ਕਰਵਾਵਾਂਗੇ ਜਿੱਥੇ-ਜਿੱਥੇ ਵੀ ਅਸੀਂ ਰੁਕੇ ਜੀ ਸਾਹਿਬ ਜੀ ਦੀਆਂ ਜਿਹੜੀਆਂ ਆਦਿਆਂ